ਨਾ ਪੰਜ ਇਹ ਵਾਧੂ ਫਾਇਰਿੰਗ ਕੱਢੀ ਇਹਨਾਂ ਦੀ, ਪੰਜ ਨੂੰ ਉਹਨਾਂ ਨੂੰ ਮਿਲੇ ਆ।
ਭਾਜੀ, ਇਹਨਾਂ ਨੇ ਨਹੀਂ ਕਾਰਵਾਈ।
ਬਣਾਉਣ ਨਾਲ ਮੀਡੀਆ ਨਾਲ
ਗੱਲ ਕਰਿਓ ਗੱਲ ਉਧਰ ਚੈਨਲ ਤੇ।
ਮੈਨੂੰ ਧਮਕੀ ਮਿਲੀ ਸੀ ਇਹ ਉਦੋਂ ਨੂੰ ਕਿ ਕੀ ਤਰੀਕ ਜਦੋਂ ਕਿਛੂ ਦੇ ਪਰਚਾ ਉਨੱਤੀ ਤਰੀਕ ਹੈ, ਤੀਹ
ਤੀਹ ਤਰੀਕ ਨੂੰ।
ਉਹ ਜਦੋਂ ਜਾਦੇ ਤੇ ਹਮਲਾ ਹੋਇਆ, ਗੋਲੀ ਚੱਲੀ, ਸਾਰੇ ਅਸੀਂ ਪਰਚਾ ਕਰਾਇਆ ਸੀਗਾ ਤਿੰਨ ਸੌ ਸੱਤ ਦਾ।
ਆਹੋ ਆਹੋ।
ਇਕੱਤੀ ਤਰੀਕ ਸਦਨ।
ਇਕੱਤੀ ਨੂੰ ਹੀ ਨਾ। ਤੇ ਮੈਂ ਮੈਂ ਪਰਚਾ ਕਰਵਾਇਆ ਠੋਕ ਕੇ ਸਾਰਿਆਂ ਦੇ ਵੀ ਗੋਲੀ ਚੱਲੀ ਕਿਸੇ ਬੱਚੇ ਤੇ ਲੱਗ ਸਕਦੀ ਸੀ। ਉਹਨਾਂ ਨੇ ਕਿਹਾ ਉਸ ਰੰਧਾਵਾ ਸਾਹਿਬ, ਜਸਵਿੰਦਰ ਸਿੰਘ ਰੰਧਾਵਾ ਨੂੰ ਮੈਂ ਫੋਨ ਕੀਤਾ ਰਾਤ ਦਿਨੇ ਤਿੰਨ ਵੱਜ ਕੇ ਦਸ ਮਿੰਟ ਤੇ ਸਾਡੇ ਘਰ ਪਏ ਆਣ ਕੇ। ਫੇਰ ਦਿਨੇ ਅਸੀਂ ਸਾਰੇ ਘਰੇ ਬੈਠੇ ਸੀ ਆਪ ਮੇਰੇ ਵੱਲ, ਇਹਨਾਂ ਸਾਰੇ ਟੱਬਰ ਨੂੰ ਮੈਂ ਲੈ ਗਿਆ ਸੀਗਾ। ਤੇ ਇਹਨਾਂ ਨੇ ਕੀ ਕੀਤਾ ਆਣ ਕੇ ਨਾ ਤੇਰਾਂ ਚੌਦਾਂ ਜਾਣੇ ਸੀਗੇ ਤੇ ਮੇਰਾ ਹਮਲਾ ਕੀਤਾ। ਕੀ ਕਰਨ ਲਿਆ ਜਿਹੜੇ ਸੱਟ ਲੱਗੀ?
ਹਾਂਜੀ
ਹਾਂਜੀ,
ਹਾਂ, ਬਲਵਿੰਦਰ ਸਿੰਘ ਇਹ ਹਮਲਾ ਕੀਤਾ ਜੀ।
ਪਾਪੇ ਮੇ- ਅਹ ਸਾਰੇ ਮੇਰੀ ਗੱਲ ਸੁਣਿਓ।
ਨਾਮ ਜੀ ਆਪਣਾ?
ਮੈਂ ਜੀ ਬਲਵਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਜਿਹੜੀ ਤੁਹਾਡੇ ਸੱਟਾਂ ਲੱਗੀਆਂ ਵਾ?
ਸੱਟਾਂ ਮੈਂ ਵੀਰ ਜੀ, ਮੈਂ ਘਰੇ ਹੀ ਤੇ ਭਾਬੀ ਜੀ ਹੁਣੀ ਨਾਲ ਵਾਈਫ ਹੀ ਮੇਰੀ।
ਅੱਛਾ।
ਉਹ ਬਾਹਰ ਕਿਤੇ ਚਲੋ ਸੈਰ ਕਰਨ ਗਏ, ਰੋਟੀ ਪਾਣੀ ਖਾਧੇ, ਰੋਟੀ ਰਾਟੀ ਖਾ ਕੇ ਗਏ।
ਹੂੰ।
ਦਰਵਾਜ਼ਾ ਖੁੱਲ੍ਹਾ ਸੀ, ਇੱਕ ਜਣਾ ਉੱਤੇ ਆਇਆ, ਉੱਤੇ ਚੜ੍ਹ ਕੇ ਤੇ ਆਣ ਕੇ ਨਾ ਵੀ ਡਹਿ ਪਿਆ ਤੇ ਉਹ ਮੇਰੇ ਗਲ ਪੈਣ ਨੂੰ ਫਿਰਦੇ ਤੇ ਮੈਂ ਲੱਗਾ ਵੀ ਫੜਿਆ ਗਾੜੀ ਤੇ ਉਹ ਥੱਲੇ ਲੈ ਗਿਆ। ਮੈਂ ਵੀ ਤੂੰ ਉਹਨੂੰ ਧੱਕਾ ਮਾਰਿਆ, ਥੱਲੇ ਡਿੱਗ ਪਿਆ ਪੌੜੀਆਂ 'ਚੋਂ।
ਮੂੰਹ ਬੱਧੇ ਸੀ ਉਹਨਾਂ ਕਿ?
ਕੁਛ ਇੱਕ ਦੋ ਜਣੇ ਦੇ ਮੂੰਹ ਦੋ ਦੋ ਤਿੰਨ ਦੋ ਜਣੇ ਨੇ ਖੁੱਲੇ ਸੀ ਤੇ ਇੱਕ ਦੋ ਜਣੇ ਨੇ ਬੰਦ ਇਹ ਬੰਨੇ, ਬਾਕੀ ਬੰਨੇ ਸੀ ਸਾਰੇ ਦਸ ਬੰਦੇ ਟੋਟਲ ਹੈਗੇ ਸੀ ਦਸ ਪੰਦਰਾਂ ਬੰਦੇ।
ਕਿੰਨੇ ਬੰਦੇ ਸੀ ਟੋਟਲ? ਤੇ ਤੁਹਾਡੇ ਤੇ ਹਮਲਾ ਕਿਸ ਤਰ੍ਹਾਂ ਕੀਤਾ ਉਹਨਾਂ ਨੇ?
ਹਮਲਾ ਮੈਂ ਜੀ ਜਦੋਂ ਉਹਨੂੰ ਧੱਕਾ ਮਾਰਿਆ, ਥੱਲੇ ਡਿੱਗ ਪਿਆ ਉਹ, ਉਹਨੂੰ ਮੈਂ ਫੜ ਲਿਆ। ਉਹਨਾਂ ਨੇ ਮੇਰੇ ਆਣ ਕੇ ਮੁੜ ਕੇ ਜੋ ਸਿਰ ਦੇ ਵਿੱਚ ਕੀ ਪਤਾ ਨਹੀਂ ਦਾਤਰੀ ਕੇ ਕਿਰਪਾਨਾਂ ਕਿਰਪਾਨਾਂ ਜੀ ਕੀ ਤੇ ਤੇ ਤੇਜ਼ ਧਾਰ ਹਥਿਆਰ ਸੀ ਜਿਹੜੇ ਮੇਰੇ ਮਾਰੇ।
ਹੂੰ ਹੂੰ
ਉਹ ਜੀ ਮਾਰੇ ਜਦੋਂ ਤੇ ਮੈਨੂੰ ਕਹਿਣ ਦਾ ਮਤਲਬ ਵੀ ਸਿਰ ਦੇ ਵਿੱਚ ਜਦੋਂ ਮੈਂ ਫੜਿਆ ਤੇ ਉਹ ਛਡਾਉਂਦੇ ਸੀ ਮੇਰੇ ਕੋਲ, ਤੇ ਸਿਰ ਦੇ ਵਿੱਚ ਪੰਚ ਪੁੰਚ ਜੇ ਪਤਾ ਨਹੀਂ ਕੀ ਕੀ ਵੱਜਿਆ, ਲੱਕ ਲੁੱਕ ਸਾਰੇ ਮੇਰੇ ਸਰੀਰ ਦੇ ਉੱਤੇ ਜੋ ਵੀ ਪਿੱਛੇ ਸਿਰ ਦੇ ਵਿੱਚ ਪੰਜ ਛੇ ਜਣੇ ਟਾਂਕੇ ਟੁੰਕੇ ਲੱਗੇ ਸਿਰ 'ਚ।
ਅੱਛਾ ਜੀ। ਹੂੰ।
ਆ ਪਿੱਛੇ ਆ ਪਿੱਠ ਮਗਰ ਆ ਤੇ ਬਾਹਾਂ ਤੇ ਆ, ਬਾਹਾਂ ਦੇ ਇੱਧਰ ਵੀ ਬਾਂਹ ਤੇ ਆ, ਇੱਥੇ ਆ।
ਹੂੰ ਹੂੰ
ਤੇ ਇਹ ਕੁਛ ਤੇ ਜਣੇ ਜਿਹੜੇ ਇਹ ਹੈਗੇ ਸੀ ਨਾ, ਤੇ ਉਹ ਭਤੀਜੀ ਸਾਡੀ ਉਹਨੇ ਦੇਖਿਆ ਸੀ।
ਲੱਗਦਾ ਕਿਹੜੇ ਬੰਦੇ ਜੀ?
ਹੂੰ।
ਇੱਕ ਤੇ ਇੱਕ ਕਰਨ ਕੀੜਾ, ਇੱਕ ਉਹ ਹੀ, ਇੱਕ ਗੋਲਡੀ, ਇੱਕ ਸੂਰਜਾ ਚਾਟੀਵਿੰਡ ਦਾ, ਤੇ ਇੱਕ ਦੋ ਮੁੰਡੇ ਜਿਹੜੇ ਆ ਵੀ ਵਿੱਚ ਜਿਹੜੇ ਹੈਗੇ ਸੀ ਜ਼ਿਆਦਾ, ਜਿਹੜੇ ਹੈਗੇ ਸੀ ਦਸ ਪੰਦਰਾਂ ਜਣੇ, ਬਾਕੀ ਅਣਪਛਾਤੇ ਸੀ।
ਅੱਛਾ। ਹੂੰ
ਤੁਹਾਡੇ ਤੇ ਹਮਲਾ ਕਿਉਂ ਕੀਤਾ ਗਿਆ?
ਮੇਰੇ ਤੋਂ ਲਾ ਲਓ ਕਿ ਇਹ ਨਾ ਸਾਡੇ ਨਾ ਇੱਥੇ ਪਰਿਵਾਰ ਦੇ ਵਿੱਚ ਪਹਿਲਾਂ ਵੀ ਇਹਨਾਂ ਨੇ ਕਿਤੇ ਗੋਲੀ ਗਾਲੀ ਚਲਾਈ ਸੀ।
ਹੂੰ।
ਉਸ ਹਮਲੇ ਦਾ ਕਰਕੇ ਇਹਨਾਂ ਨੇ ਕੀਤਾ ਵੀ ਸਾਡੇ ਨਾਲ ਰਾਜੀਨਾਮਾ ਕਰੋ, ਉਹਨਾਂ ਨੂੰ ਕਹਿੰਦੇ ਸੀ।
ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਚਲਾਈ ਸੀ?
ਪਹਿਲਾਂ ਚਲਾਈ ਸੀ, ਆ ਛੋਟਾ ਬ੍ਰਦਰ ਚਾਚੇ ਦਾ ਬੇਟਾ ਹੈ, ਉਹਦੇ ਉਹਦੇ ਉਸ ਝਗੜੇ ਤੇ ਲੈ ਕੇ ਚਲਾਈ ਸੀ ਗੋਲੀ ਉਹਨਾਂ।
ਅੱਛਾ, ਉਹ- ਉਹ ਝਗੜੇ ਨੂੰ ਲੈ ਕੇ ਅੱਛਾ।
ਵੀ ਇਹ ਮੁੜ ਕੇ ਕਹਿੰਦੇ ਧਮਕੀਆਂ ਦਿੰਦੇ ਸੀ ਕਿਤੇ, ਤੇ ਰਾਤੀ ਮਾੜੀ ਜੀ ਬਹਿਸ ਵਸਾਈ ਵੀ ਉਹ ਆਣ ਕੇ ਬੂਹੇ ਗੜੀ ਉੱਥੇ ਰਾਤੀ ਮਾਂ ਜਿਹੜੀ ਉਹ ਮੁੰਡੇ ਦੀ ਕਿਸ਼ਨ ਦੀ ਮਾਂ ਇੱਕ ਸੋਨੀਆ ਹੈ, ਉਹ ਜਿਹੜੀ ਆਣ ਕੇ ਰਾਤ ਗਾਲਾਂ ਗੂਲਾਂ ਕੱਢਦੀ ਸੀ।
ਹੂੰ ਅੱਛਾ। ਹੂੰ
ਤੇ ਉਹਨੂੰ ਕਿਤੇ ਕੈਮਰੇ ਤੇ ਮੈਂ ਕਿਹਾ ਤੂੰ ਸਾਡੇ ਬੂਹੇ ਗੜੀ ਗੰਦ ਬੁੱਕਦੀ ਆ ਕਿ ਆਪਣੇ ਚਲ ਬੂਹੇ ਗੜੀ ਜੋ ਮਰਜ਼ੀ ਕਰੀਏ, ਸਾਨੂੰ ਕੀ। ਅਸੀਂ ਪੁਲਿਸ ਨੂੰ ਵੀ ਰਾਤੀ ਇਤਲਾਹ ਕੀਤੀ ਵੀ ਆਹ ਗੱਲਬਾਤ ਚੌਂਕੀ ਹੈ ਉੱਥੇ।
ਅੱਛਾ।
ਤੇ ਪੁਲਿਸ ਵੀ ਕਹਿੰਦੀ ਚਲੋ ਕੋਈ ਨਹੀਂ ਕਰਦੇ ਭਾਜੀ ਤੇ ਆਉਂਦੇ ਆ। ਉਹ ਮੁੜ ਕੇ ਜੀ ਸਾਨੂੰ ਵੀ ਪਤਾ ਨਹੀਂ ਵੀ ਇਹ ਕੀ ਗਾ ਵਾਰਦਾਤ ਹੋਣੀ ਹੈ ਤੇ ਰਾਤ ਸਾਢੇ ਕੁ ਦਸ ਵਜੇ ਨੂੰ ਮੁੜ ਕੇ ਆਹ ਕੰਮ ਹੋ ਗਿਆ ਸਾਡੇ ਨਾਲ।
ਤੁਸੀਂ ਕੰਪਲੇਂਟ ਪੁਲਿਸ ਨੂੰ ਕੰਪਲੇਂਟ ਦਿੱਤੀ?
ਕੰਪਲੇਂਟ ਕੀਤੀ ਸੀ ਮੈਂ ਰਾਤ ਆਰਤੀ ਮੈਡਮ ਨੂੰ ਕਿਹਾ, ਮੈਂ ਕਿਹਾ ਇੱਦਾਂ ਲੇਡੀਜ਼ ਆ। ਇਹ ਆਣ ਕੇ ਪੁਲਿਸ ਲਾ ਲਓ ਕਿ ਅਜੇ ਵੀ ਕਹਿੰਦੇ ਵੀ ਸਾਨੂੰ ਉਹਨਾਂ ਨੇ ਕਹਿੰਦੇ ਰਿਜ਼ਲਟ ਦਿਓ ਤੁਸੀਂ ਇੱਕ, ਚਲੋ ਪਰਚਾ ਦਰਜ ਜੋ ਵੀ ਇੱਕ ਚਾਰ ਸੌ ਬਵੰਜਾ ਜੋ ਬਣਦੀ ਕਾਰਵਾਈ ਕੀ ਕਰਾਂਗੇ ਅਸੀਂ ਜਿੰਨਾ ਵੀ ਬਣਦੀ ਸਾਡੇ ਤੋਂ।
ਪੁਲਿਸ ਕੀ ਕਹਿੰਦੇ ਹੋ? ਅੱਛਾ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਵੀ ਜਿਹੜਾ Law and order ਖਰਾਬ ਆ, ਇਹ ਜਿਹੜੇ ਵੀ ਸੁਧਾਰ ਕੀਤਾ ਜਾਵੇ। ਕਹਿੰਦਾ ਵੀ ਦਿਨ ਦਿਹਾੜੇ ਗੋਲੀਆਂ ਬਹੁਤ ਵਾਰ ਲਾ ਲਓ ਕਿ ਕੱਲ੍ਹ ਨੂੰ ਸਾਡੀ ਸੇਫਟੀ ਕਿੱਦਾਂ, ਜੇ ਅੱਜ ਲਾ ਲਓ ਕਿ ਕਿਸੇ ਨਾਲ ਵੀ ਆ ਜਾਂ ਕਾਉਂਸਲਰ ਆ ਜਾਂ ਅਸੀਂ ਕਾਉਂਸਲਰ, ਕਹਿਣ ਦਾ ਮਤਲਬ ਮੋਹਤਬਾਰਾਂ ਦੇ ਕਿੱਦਾਂ ਕੱਲ੍ਹ ਨੂੰ ਇਲੈਕਸ਼ਨ ਆਉਣੇ ਆ, ਬੜਾ ਕੁਛ ਹੋਣਾ ਤੇ ਕੀ ਕਰਾਂਗੇ ਗਾੜੀ।
ਹੂੰ ਬਿਲਕੁਲ ਠੀਕ।
ਕੀ ਗੱਲ ਕੀ ਹੋਈ ਹੈ?
ਏਦਾਂ ਇਨਫੋਰਮੇਸ਼ਨ ਆਈ ਸੀਗੀ ਜੀ, ਇੱਥੇ ਸ਼ੇਖੂਪੁਰ ਮੁਹੱਲੇ ਕੋਈ ਡਿਸਪਿਊਟ ਹੋਇਆ ਵਾ।
ਹਾਂਜੀ। ਹਾਂਜੀ।
ਮੈਂ ਮੌਕੇ ਤੇ ਆਇਆ ਵਾਂ, ਨਾਲ ਚੌਂਕੀਦਾਰ ਆਇਆ ਮੇਰੇ, ਤੇ ਮੈਂ ਵੈਰੀਫਾਈ ਕਰ ਲੈਣੇ ਵੈਰੀਫਾਈ।
ਤੇ ਕਿੰਨੇ ਫਾਇਰ ਹੋਏ?
ਫਾਇਰ ਆਏ ਫਾਇਰ ਵਾਲੀ ਕੋਈ ਗੱਲ ਨਹੀਂ ਮੇਰੇ ਸਾਹਮਣੇ ਆਈ।
ਹੈਂ?
ਮੇਰੇ ਸਾਹਮਣੇ ਕੋਈ ਨਹੀਂ ਫਾਇਰ ਵਾਲੀ ਗੱਲ ਆਈ ਕਿ ਹਾਂਜੀ।
ਕੋਲ ਕੋਲ ਕਿੰਨੇ ਮਿਲੇ? ਕਿੰਨੇ ਕੋਲ
ਉਹ ਇਹਨਾਂ ਨੇ ਜਿਹੜੇ ਆਪਣਾ ਹੈਗੇ ਨੇ ਰਜਿੰਦਰ ਪੰਮ ਜੀ, ਇਹਨਾਂ ਨੇ ਚਾਰ ਜਾਂ ਪੰਜ ਖੋਲ ਮੇਰੇ ਖਿਆਲ ਚੌਂਕੀਦਾਰ ਨੂੰ ਦਿੱਤੇ ਨੇ, ਉਹ ਦੇਖ ਲੈਂਦੇ।
ਤੇ ਕੀ ਕਾਰਵਾਈ ਕਰ ਰਹੇ?
ਜੋ ਕਾਨੂੰਨ ਸਰਕਾਰ ਵੀ ਬਣਦੀ ਉਹ ਕਰਾਂਗੇ।